ਜੇਲ੍ਹ ਸੁਪਰਡੈਂਟ ਇਹ ਦੱਸੂਗਾ ਕਿ ਜੇਲ੍ਹ ਮੈਨੂਅਲ 'ਚ ਇੱਕ ਅੰਡਰ ਟ੍ਰਾਇਲ ਤੇ ਇੱਕ ਸਜ਼ਾ ਯਾਫਤਾ ਬੰਦੇ ਇਕੱਠੇ ਕਿਵੇਂ ਹੋ ਗਏ? ਦੋਨੇ ਇਕੱਠੇ ਹੋ ਹੀ ਨਹੀਂ ਸਕਦੇਗੇ। ਇਹ ਕਿਵੇਂ ਹੋ ਗਿਆ? ਕਾਰਨ ਕੀ ਹੈ? ਸਾਜ਼ਿਸ਼ ਕੀ ਹੈ ਇਹਦੇ ਪਿੱਛੇ ਕਿ ਦੋ ਬੰਦੇ, ਤਿੰਨ ਬੰਦੇ ਬਲਕਿ ਉਹ ਸੱਟ ਮਾਰ ਸਕਦੇ ਕਿ ਇੱਕ ਬੰਦਾ ਮਾਰ ਸਕਦਾ? ਤੇ ਰੋਡ ਕਿਵੇਂ ਆ ਗਈ ਹੱਥ 'ਚ ਵੀ? ਇਹ ਜੇਲ੍ਹ ਹੈ ਜਾਂ ਪਾਰਕ ਹੈ? ਤੇ ਜਿਹੜਾ ਇਹਦਾ ਸੁਪਰਡੈਂਟ ਹੈ, ਕੀ ਉਹਦੇ ਤੇ ਕਾਰਵਾਈ ਹੋਊਗੀ? ਕੋਈ ਜੁਡੀਸ਼ੀਅਲ ਇਨਕੁਆਇਰੀ ਹੋਊਗੀ ਕਿ ਅੰਡਰ ਟ੍ਰਾਇਲ ਤੇ ਦੋ ਬੰਦੇ, ਤਿੰਨ ਬੰਦੇ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਉਹ ਇਕੱਠੇ ਕਿਵੇਂ ਹੋ ਗਏ? ਕੋਈ ਕਾਰਨ ਦੱਸੂਗਾ ਇਹਦਾ? ਅਗਲੀ ਗੱਲ ਤੇ ਆ ਜਾਓ। ਉਹ ਤਿੰਨ ਬੰਦੇ ਰਜਿੰਦਰਾ ਹਸਪੀਟਲ 'ਚ ਪਏ ਨੇ, ਮੈਡੀਕਲ ਉਹਨਾਂ ਦਾ ਸਾਰਾ ਉਪਚਾਰ ਹੋ ਰਿਹਾ ਹੈ, ਤੇ ਸਾਡਾ ਬੰਦਾ ਸੰਦੀਪ ਸਿੰਘ, ਉਹਨੂੰ ਮੈਡੀਕਲ ਐਗਜ਼ਾਮਨ ਵੀ ਨਹੀਂ ਹੋ ਰਿਹਾ ਉਹਦਾ। ਔਰ ਇਸ ਤੋਂ ਵੀ ਵੱਧ ਕੇ ਗੱਲ ਕਿ ਸਿਵਲ ਜੱਜ, ਜੋ ਬਹੁਤ ਹੀ ਸ਼ਰੀਫ ਤੇ ਮੈਂ ਕਹੂੰਗਾ ਦਲੇਰ ਲੇਡੀ ਹੈ, ਜਿਹਨੇ ਇਹ ਫੈਸਲਾ ਕੀਤਾ ਕਿ ਇੱਕ ਬੋਰਡ ਬਣੇ, ਉਹ ਵੀ ਮੈਡੀਕਲ ਆਫੀਸਰ ਹੈ ਜੋ ਪਟਿਆਲਾ ਦਾ, ਉਹਦੇ ਥੱਲੇ ਔਰ ਐਗਜ਼ਾਮਨ ਹੋਵੇ ਸੰਦੀਪ ਸਿੰਘ ਦਾ, ਪੁਲਿਸ ਨੇ ਉਹ ਵੀ ਅਲਾਉ ਨਹੀਂ ਕੀਤਾ। ਸਿੱਧਾ ਨਿਆਂਪਾਲਿਕਾ ਦਾ ਉਲੰਘਣ ਕੀਤਾ। ਇਹ ਕਿਵੇਂ ਹੋ ਰਿਹਾ ਵੀ? ਫੇਰ ਵੇਖੋ, ਅਗਲਾ ਆਰਡਰ ਕਿ ਪੇਸ਼ ਕੀਤਾ ਜਾਵੇ, ਆਂਦੇ ਨਹੀਂ ਪੇਸ਼ ਕਰਾਂਗੇ। ਫੇਰ ਤੀਜਾ ਆਰਡਰ, ਤਿੰਨ ਆਰਡਰ ਹੋਏ ਨੇ। ਇਹ ਸੁਣਨ ਵਾਲੀ ਗੱਲ ਹੈ ਸੰਗਤ ਕਿ ਇੱਕ ਆਰਡਰ ਹੋ ਜੇ, ਪੁਲਿਸ ਭੱਜੀ ਫਿਰਦੀ ਹੁੰਦੀ ਹੈ। ਤੇ ਜੇ ਕਿਤੇ ਵੀ ਵੇਖਿਓ, ਜੇ ਪੁਲਿਸ ਵਾਲਾ ਹਾਈ ਕੋਰਟ ਜਾਂ ਸਿਵਲ ਜੱਜ ਅੱਗੇ ਖੜਾ ਹੋਵੇ ਤਾਂ ਲੱਤਾਂ ਕੰਬਦੀਆਂ ਹੁੰਦੀਆਂ। ਇਹ ਪੁਲਿਸ ਵਾਲਿਆਂ 'ਚ ਦਲੇਰੀ ਕਿੱਥੋਂ ਆ ਗਈ ਕਿ ਨਿਆਂਪਾਲਿਕਾ ਦਾ ਸਿੱਧਾ ਉਲੰਘਣ ਹੋਵੇ ਔਰ ਤਿੰਨ ਆਰਡਰ ਹੋਏ ਹੋਣ ਔਰ ਤਿੰਨਾਂ ਨੂੰ ਨਾ ਮੰਨਿਆ ਜਾਵੇ? ਇਹ ਕਿੱਥੋਂ ਹੋ ਗਿਆ ਵੀ? ਇਹ ਕਿਹਨੇ ਕਰਤਾ? ਇਹ ਥਾਪੜਾ ਕਿਹਦਾ ਹੈ ਔਰ ਕਿਉਂ ਹੈ? ਮੈਂ ਪਹਿਲਾਂ ਕਿਉਂ ਦੀ ਗੱਲ ਕਰਦੇ ਹਾਂ, ਫਿਰ ਕਿਹਦੇ ਵਾਲੀ ਤੇ ਆ ਜਾਵਾਂਗੇ। ਕਿਉਂ ਇਸ ਲਈ ਹੈ ਕਿ ਪੁਲਿਸ ਨੇ ਤੇ ਉਹਨਾਂ ਤਿੰਨਾਂ ਬੰਦਿਆਂ ਨੇ ਸਾਡੇ ਭਾਈ ਸੰਦੀਪ ਸਿੰਘ ਨਾਲ ਜ਼ਬਰ ਕੀਤਾ ਹੈ, ਉਹਨਾਂ ਦੇ ਸੱਟਾਂ ਮਾਰੀਆਂ ਔਰ ਸੱਟਾਂ ਵੀ ਉਹ ਜੋ ਨਜ਼ਰ ਆ ਰਹੀਆਂ ਨੇ। ਇਸੇ ਲਈ ਉਹਨਾਂ ਨੂੰ ਨਾ ਤਾਂ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਹੈ, ਨਾ ਇਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਰਹੇ ਆ। ਔਰ ਆਂਹਦੇ ਜੀ ਵਕੀਲ ਨੂੰ ਨਹੀਂ ਮਿਲਣ ਦੇਣਾ। ਵਕੀਲ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ 22 ਦੇ ਤਹਿਤ ਸੈਕਸ਼ਨ 38 ਕਹਿੰਦਾ ਹੈ ਕਿ ਮੁਵੱਕਲ ਨਾਲ ਉਹਦਾ ਵਕੀਲ ਕਦੇ ਵੀ ਮਿਲ ਸਕਦਾ ਹੈ। ਆ ਬੈਠੇ ਨੇ ਔਲਖ ਸਾਹਿਬ ਵਕੀਲ, ਪੁੱਛ ਲਿਓ ਜੇ ਇਹਨਾਂ ਤੋਂ।
ਮੈਨੂੰ ਘੁੰਮਣ ਸਾਹਿਬ ਨੇ ਵੀ ਇਹ ਗੱਲ ਕਹੀ, ਆਂਦੇ ਪਹਿਲੀ ਵਾਰੀ ਸੁਣ ਰਹੇ ਹਾਂ ਕਿ ਆਂਦੇ ਨਹੀਂ, ਵਕੀਲ ਨੂੰ ਨਹੀਂ ਮਿਲਣ ਦੇਣਾ। ਔਰ ਅਗਲਾ ਚੰਦ ਕੀ ਚਾਹ ਰਿਹਾ? ਆਂਦੇ ਲਓ ਜੀ, ਉਹਨਾਂ ਨੂੰ ਤਾਂ ਪਿਛਲੇ ਦਰਵਾਜ਼ੇ ਰਾਹੀਂ ਸੰਗਰੂਰ ਸ਼ਿਫਟ ਕਰਤਾ ਹੈ। ਇਹ ਸ਼ਿਫਟਿੰਗ ਦਾ ਆਰਡਰ ਕਿਹਨੇ ਦਿੱਤਾ ਭਾਈ? ਇਹ ਜੇਲ੍ਹ ਸੁਪਰਡੈਂਟ ਤਾਂ ਨਹੀਂ ਦੇ ਸਕਦਾ। ਇਹ ਆਈਜੀ ਨੇ ਦਿੱਤਾ ਹੈ ਜਾਂ ਜੇਲ੍ਹਾਂ ਦਾ ਜਿਹੜਾ ਮੰਤਰੀ ਆ ਉਹਨੇ ਦਿੱਤਾ ਹੈ, ਜਾਂ ਜਿਹੜਾ ਸੋ ਕਾਲਡ ਕਹਿਣ ਨੂੰ ਸਾਡਾ ਮੁੱਖ ਮੰਤਰੀ ਹੈ ਉਹਨੇ ਆਰਡਰ ਦਿੱਤਾ ਹੈ, ਜਾਂ ਸੁਪਰੀਮ ਮੁੱਖ ਮੰਤਰੀ ਦਿੱਲੀ ਵਾਲਾ ਉਹਨੇ ਆਰਡਰ ਦਿੱਤਾ ਹੈ। ਕੀ ਇਹ ਦੱਸਣਗੇ, ਇਹ ਡੈਮੋਕ੍ਰੇਸੀ ਹੈ ਜਾਂ ਬਨਾਨਾ ਰਿਪਬਲਿਕ ਹੈ, ਜਿੱਥੇ ਜਿਹਦਾ ਜੋ ਜੀ ਕਰੇ ਕਰੀ ਜਾਵੇ? ਸਾਡੇ ਤੇ ਤਾਂ ਬੜੇ ਸ਼ਿਕੰਜੇ ਕੱਸਦੇ ਹੋ। ਆ ਇਹਨਾਂ ਨੇ ਕਾਨੂੰਨ ਤੋੜਤਾ, ਆ ਇਹਨਾਂ ਨੇ ਬੈਰੀਕੇਡ ਤੋੜਤਾ, ਤੇ ਤੁਸੀਂ ਤਾਂ ਸਿੱਧੇ ਜੱਜਾਂ ਦੇ ਤਿੰਨ ਤਿੰਨ ਆਰਡਰ ਨਹੀਂ ਮੰਨ ਰਹੇ। ਇਹਦੇ ਪਿੱਛੇ ਕਾਰਨ ਕੀ ਹੈ? ਰੀਜ਼ਨ ਕੀ ਹੈ? ਇਹਦੇ ਪਿੱਛੇ ਰੀਜ਼ਨ ਸਿੱਧਾ ਹੈ, ਸੰਗਤ ਨੂੰ ਮੈਂ ਕਹਿਣਾ ਚਾਹੂੰਗਾ ਤੇ ਬਾਕੀ ਸਾਰੇ ਪੰਜਾਬੀ ਵਰਲਡ ਨੂੰ, ਇਹਦੇ ਪਿੱਛੇ ਇੱਕੋ ਇੱਕ ਰੀਜ਼ਨ ਹੈ ਕਿ ਸੰਦੀਪ ਸਿੰਘ ਦੇ ਸੱਟਾਂ ਮਾਰੀਆਂ ਗਈਆਂ ਤੇ ਉਹਨੂੰ ਸਾਹਮਣੇ ਪੇਸ਼ ਨਹੀਂ ਹੋਣ ਦੇ ਰਹੇ ਕਿ ਸੰਗਤ ਨੂੰ ਪਤਾ ਲੱਗ ਜਾਊਗਾ। ਮੈਂ ਇਹਨਾਂ ਦੇ ਪਰਿਵਾਰ ਨੂੰ ਵੀ ਕਹਿਣ ਆਇਆ, ਤੁਸੀਂ ਸਾਰੇ ਵੀ ਕਹਿ ਚੁੱਕੇ ਹੋ ਕਿ ਅਸੀਂ ਤੁਹਾਡੇ ਨਾਲ ਤਨ ਮਨ ਧਨ ਜੋ ਵੀ ਸਾਡੇ ਕੋਲੇ ਤੁਹਾਡੇ ਨਾਲ ਹੈ। ਅਗਲਾ ਫੈਸਲਾ ਪੂਰੀ ਸੰਗਤ ਨਾਲ ਵਿਚਾਰ ਕੇ, ਅੱਜ ਆਪਾਂ ਇਹਨਾਂ ਨੂੰ ਵਾਰਨਿੰਗ ਦੇਤੀ ਹੈ। ਅਗਲਾ ਕਿ ਜੇ ਇਹਨਾਂ ਨੇ ਨਾ ਮੰਨੇ ਕਾਨੂੰਨ ਤਾਂ ਆਪਾਂ ਅਗਲਾ ਫੈਸਲਾ ਲਵਾਂਗੇ, ਅਗਲੀ ਕਾਲ ਲਵਾਂਗੇ ਔਰ ਉਹ ਕਾਲ ਏਦੂੰ ਸਖਤ ਹੋਊਗੀ। ਇਹ ਆਪਾਂ ਬੈਠ ਕੇ ਵਿਚਾਰ ਲਾਂਗੇ ਔਰ ਅੱਜ ਹੀ ਪ੍ਰੈਸ ਨੂੰ ਅਸੀਂ ਅਗਲੀ ਕਾਲ ਬਾਰੇ ਵੀ ਦੱਸ ਦਿਆਂਗੇ ਤੇ ਨਾਲ ਨਾਲ ਅਸੀਂ ਕਾਨੂੰਨੀ ਲੈਵਲ ਤੇ ਚਾਹੇ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ ਜਾਂ ਜੋ ਵੀ ਹੋਵੇ, ਅਸੀਂ ਉੱਥੇ ਵੀ ਰਿਟਾਂ ਪਾਵਾਂਗੇ ਕਿ ਇੱਥੇ ਪੁਲਿਸ ਸ਼ਰੇਆਮ ਕਾਨੂੰਨ ਦਾ ਉਲੰਘਣ ਕਰ ਰਹੀ ਹੈ। ਇਸ ਜੇਲ੍ਹ ਸੁਪਰਡੈਂਟ ਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਜਾਵੇ ਔਰ ਜਿਹੜੇ ਵੀ ਪੁਲਿਸ ਵਾਲੇ ਇਨਵੋਲਵ ਨੇ ਉਹਨਾਂ ਤੇ ਕਾਰਵਾਈ ਹੋਵੇ। ਨਹੀਂ ਤਾਂ ਫਿਰ ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਹੁੰਦੀ ਹੈ ਔਰ ਲੋਕ ਆਪਦਾ ਫੈਸਲਾ ਖੁਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ।